ਸਤਿ ਸ੍ਰੀ ਅਕਾਲ ਜੀ ਸਾਰੇ ਮਾਸਟਰ ਢਿੱਲੋਂ YouTube ਦੇਖਣ ਵਾਲੇ ਮੇਰੇ ਵੀਰ ਭਰਾਵਾਂ ਨੂੰ। ਆਹ ਜੋ ਵੈੜ ਮੈਂ ਵਿਖਾ ਰਿਹਾ ਵਾਂ, ਇਹ ਢਾਈ ਤਿੰਨ ਸਾਲ ਇਹਦੀ ਉਮਰ ਹੋ ਚੁੱਕੀ ਆ ਤੇ ਪਹਿਲਾਂ ਇਹ ਹੀਟ 'ਚ ਨਹੀਂ ਸੀ ਆ ਰਹੀ। ਜੇ ਹੀਟ 'ਚ ਆਈ ਤੇ ਫਿਰ ਇਹ ਰਿਪੀਟਰ ਦੀ ਸਮੱਸਿਆ, ਜੋ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਆ ਟਾਈਮ ਤੇ। ਫਿਰ ਡਾਕਟਰ ਢਿੱਲੋਂ ਦੇ ਨਾਲ ਆਪਣੀ ਗੱਲ ਹੋਈ। ਚਲੋ ਆਪਣਾ ਅੱਗੇ ਵੀ ਪ੍ਰੇਮ ਪਿਆਰ ਉਹਨਾਂ ਦੇ ਨਾਲ ਹੈਗਾ ਸੀ ਤੇ ਉਹਨਾਂ ਨੇ ਏਰੀਆ ਥੋੜਾ ਆਪਣਾ ਦੂਰ ਪੈਣ ਦਾ ਕਰਕੇ ਉਹਨਾਂ ਨੇ ਮੈਨੂੰ ਕਿਹਾ ਵੀ ਚਲੋ ਮੈਂ ਤੁਹਾਨੂੰ ਦਵਾਈ ਲਿਖਾ ਦਿੰਦਾ, ਤੁਸੀਂ ਡਾਕਟਰ ਦੇ ਨਾਲ ਗੱਲ ਕਰਕੇ ਤੇ ਉਹਨਾਂ ਤੋਂ ਦਵਾਈ ਤੁਸੀਂ ਟ੍ਰੀਟਮੈਂਟ ਦਾ ਚਲਵਾਓ, ਜੇ ਨਾ ਫਿਰ ਵੀ ਗੱਲ ਬਣੂ ਤਾਂ ਮੇਰੀ ਗੱਲ ਕਰਵਾ ਦਿਓ ਉਹਨਾਂ ਦੇ ਨਾਲ। ਗੱਲ ਚਲੋ ਆਪਾਂ ਕਰਵਾਈ, ਚਲੋ ਉਹਨਾਂ ਦੇ ਹਿਸਾਬ ਨਾਲ ਟ੍ਰੀਟਮੈਂਟ ਚੱਲਿਆ ਇਹਦਾ। ਤੇ ਉਹ ਤੋਂ ਬਾਅਦ ਫਿਰ ਇੱਕ ਆਪਾਂ ਹੀਟ ਲੰਘਾ ਕੇ ਫਿਰ ਇਹਨੂੰ ਏ ਆਈ ਕਰਵਾਈ ਇਹਦੀ। ਏ ਆਈ ਕਰਵਾਉਣ ਤੋਂ ਬਾਅਦ ਅੱਜ ਇਹਨੂੰ ਪੈਂਹਠ ਦਿਨ ਹੋ ਚੁੱਕੇ ਆ। ਪੈਂਹਠ ਦਿਨ ਬਾਅਦ ਅੱਜ ਆਪਾਂ ਇਹ ਚੈੱਕ ਕਰਵਾਈ ਆ। ਚੈੱਕ ਕਰਵਾਉਣ ਤੋਂ ਬਾਅਦ ਚਲੋ ਬਹੁਤ ਖੁਸ਼ੀ ਵਾਲੀ ਗੱਲ ਆ, ਇਹ ਡਾਕਟਰ ਢਿੱਲੋਂ ਨੂੰ ਵੀ ਇਸ ਗੱਲ ਦੀ ਵਧਾਈ ਜਾਂਦੀ ਆ ਕਿ ਉਹਨਾਂ ਦੇ ਹਿਸਾਬ ਦੇ ਨਾਲ ਟ੍ਰੀਟਮੈਂਟ ਚੱਲਣ ਦੇ ਨਾਲ ਚਲੋ ਵੈੜ ਆਪਣੀ ਜਿਹੜੀ ਆ ਉਹ ਗੱਭਣ ਨਿਕਲ ਆਈ ਆ। ਤੇ ਮੈਂ ਇਹ ਕਹਿਣਾ ਚਾਹੂੰਗਾ ਵੀ ਬਾਕੀ ਜੋ ਵੀ ਦੂਰ ਨੇੜੇ ਜਿਹੜੇ ਵੀ ਪੈਂਦੇ ਆ, ਸਾਰੇ ਡਾਕਟਰ ਢਿੱਲੋਂ ਦੇ ਨਾਲ ਸੰਪਰਕ ਕਰਨ। ਨੰਬਰ ਆਪਾਂ ਵੀਡੀਓ ਤੇ ਮੈਂਸ਼ਨ ਕਰ ਦਾਂਗੇ। ਰਿਪੀਟਰ ਦੀ ਜਿਹੜੀ ਵੀ ਸਮੱਸਿਆ ਵਾ, ਜਾਂ ਚਲੋ ਇਹ ਰਿਪੀਟਰ ਦੇ ਵਿੱਚ ਤੇ ਚਲੋ ਮੇਨ ਇੱਕ ਨੰਬਰ ਆ ਡਾਕਟਰ ਢਿੱਲੋਂ ਦਾ, ਬਾਕੀ ਚਲੋ ਹੋਰ ਵੀ ਦੁੱਖ ਸੁੱਖ ਜੋ ਜੋ ਵੀ ਹੁੰਦਾ ਵਾ, ਚਲੋ ਤੁਹਾਨੂੰ ਵੀ ਪਤਾ ਸਿਆਲ ਗਰਮੀਆਂ ਦੇ ਵਿੱਚ ਪਸ਼ੂ ਆ, ਇਹਨਾਂ ਨੂੰ ਕੋਈ ਨਾ ਕੋਈ ਤਾਂ ਤਕਲੀਫ ਆਉਂਦੀ ਰਹਿੰਦੀ ਆ। ਠੀਕ ਆ, ਜੇ ਆਪਾਂ ਰੱਖੇ ਆ ਸ਼ੌਂਕ ਦੇ ਨਾਲ ਤੇ ਇਹਨਾਂ ਦਾ ਟ੍ਰੀਟਮੈਂਟ ਚਲੋ ਕਰਵਾਉਣਾ ਚਾਹੀਦਾ ਜੋ ਵੀ ਹੋਵੇ। ਤੇ ਉਹ ਟ੍ਰੀਟਮੈਂਟ ਕਰਵਾਉਣ ਦਾ ਇਹ ਹਿਸਾਬ ਆ ਵੀ ਕਿਸੇ ਵਧੀਆ ਡਾਕਟਰ ਕੋਲ ਆਪਾਂ ਟ੍ਰੀਟਮੈਂਟ ਕਰਵਾਈਏ। ਡਾਕਟਰ ਢਿੱਲੋਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ, ਜੇ ਤੁਹਾਡਾ ਏਰੀਆ ਲਾਗੇ ਪੈਂਦਾ ਵਾ ਤੇ ਫਿਰ ਤੁਸੀਂ, ਮੈਂ ਤੇ ਇਹ ਗੱਲ ਕਹੂੰਗਾ ਕਿ ਜ਼ਰੂਰ ਡਾਕਟਰ ਢਿੱਲੋਂ ਨੂੰ ਸੱਦੋ, ਉਹਨਾਂ ਨੂੰ ਸੱਦੋ, ਉਹਨਾਂ ਦੇ ਹਿਸਾਬ ਦੇ ਨਾਲ ਟ੍ਰੀਟਮੈਂਟ ਚਲਵਾਓ। ਟ੍ਰੀਟਮੈਂਟ ਚਲਾਉਣ ਦੇ ਨਾਲ ਇਹ ਨਹੀਂ ਗੱਲ ਚਲੋ ਵੀ ਆਪਾਂ ਹਰ ਡਾਕਟਰ ਨੂੰ ਮਾੜਾ ਨਹੀਂ ਕਹਿੰਦੇ ਤੇ ਹਰ ਨੂੰ ਆਪਾਂ ਚੰਗਾ ਨਹੀਂ ਕਹਿੰਦੇ। ਬਾਕੀ ਡਾਕਟਰ ਢਿੱਲੋਂ ਦਾ ਹਿਸਾਬ ਇਹ ਆ ਵੀ ਲਾਲਚ ਦੇ ਹਿਸਾਬ ਦੇ ਨਾਲ ਨਹੀਂ ਉਹ ਬੰਦਾ ਚੱਲਦਾ, ਸ਼ੌਂਕ ਦੇ ਨਾਲ ਉਹ ਕੰਮ ਕਰਦਾ। ਇਹ ਗੱਲ ਮੇਰੀ ਫੋਨ ਤੇ ਬਹੁਤ ਵਾਰ ਉਹਨਾਂ ਦੇ ਨਾਲ ਗੱਲ ਵੀ ਹੋਈ ਆ, ਚਲੋ ਹੁਣ ਮਿਲਾਂਗੇ ਵੀ ਆਪਾਂ। ਤੇ ਬਾਕੀ ਇਹ ਬੰਦੇ ਨੂੰ ਲਾਲਚ ਨਹੀਂ ਮਾਸਾ ਵੀ ਹੈਗਾ। ਚਲੋ ਮੈਂ ਲਾਲਚ ਹੁੰਦਾ ਤਾਂ ਚਲੋ ਮੈਨੂੰ ਵੀ ਭਾਵੇਂ ਕਹਿ ਦਿੰਦੇ ਹੋ ਵੀ ਮੈਨੂੰ ਜਾਂ ਬੁਲਾਓ ਜਾਂ ਕੁਝ ਵੀ ਆਉਣ ਨੂੰ, ਤੇ ਬੰਦਾ ਚਲੋ ਪਾਕਿਸਤਾਨੋਂ ਬਾਰਡਰ ਪਾਰ ਕਰਕੇ ਆ ਜਾਂਦਾ। ਪਰ ਉਹਨਾਂ ਨੇ ਮੈਨੂੰ ਕਿਹਾ ਵੀ ਫੋਨ ਤੇ ਆਪਾਂ ਦੱਸ ਦਿੰਦੇ ਹੋ, ਟ੍ਰੀਟਮੈਂਟ ਚਲਾਓ ਇਹਦਾ। ਉਹਨਾਂ ਦੇ ਚਲਾਉਣ ਦੇ ਨਾਲ ਚਲੋ ਆਪਣੀ ਗਾਈ ਆ ਜਿਹੜੀ ਉਹ ਗੱਭਣ ਨਿਕਲ ਆਈ ਆ। ਤੇ ਬਾਕੀ ਮੈਂ ਇਹ ਗੱਲ ਤੁਹਾਨੂੰ ਫਿਰ ਕਹੂੰਗਾ ਵੀ ਜਿਹੜਾ ਵੀ ਏਰੀਏ ਦਾ ਉਹ ਡਾਕਟਰ ਢਿੱਲੋਂ ਦੇ ਨਾਲ ਸੰਪਰਕ ਕਰੇ, ਉਹਨਾਂ ਨਾਲ ਫੋਨ ਤੇ ਗੱਲ ਕਰੇ। ਆਪਾਂ ਨੰਬਰ ਉੱਤੇ ਦੇ ਦਾਂਗੇ, ਵੀਡੀਓ ਦੇ ਉੱਤੇ ਸਕਰੀਨ ਤੇ ਚੱਲੂਗਾ ਤੁਹਾਡੇ। ਗੱਲ ਕਰਕੇ ਜੋ ਵੀ ਹੁੰਦਾ ਵਾ ਡਾਕਟਰ ਢਿੱਲੋਂ ਦੇ ਨਾਲ ਤੁਸੀਂ ਸੰਪਰਕ ਕਰੋ ਤੇ ਉਹਨਾਂ ਦੇ ਹਿਸਾਬ ਦੇ ਨਾਲ ਤੁਸੀਂ ਟ੍ਰੀਟਮੈਂਟ ਚਲਵਾਓ। ਬਹੁਤ ਹੀ ਨੇਕ ਬੰਦਾ ਵਾ, ਬਾਕੀ ਦਿਲ ਦੇ ਵਿੱਚ ਕੁਛ ਨਹੀਂ ਭਰਾ ਦੇ ਹੈਗਾ, ਵਧੀਆ ਸੁਭਾਅ ਦਾ ਬੰਦਾ ਵਾ। ਤੁਸੀਂ ਗੱਲ ਇੱਕ ਵਾਰੀ ਉੱਦਾਂ ਵੈਸੇ ਵੀ ਕਰਕੇ ਡਾਕਟਰ ਦੇ ਨਾਲ ਗੱਲ ਤੁਸੀਂ ਕਰਕੇ ਢਿੱਲੋਂ ਸਾਹਿਬ ਦੇ ਨਾਲ ਵੇਖ ਸਕਦੇ ਜੇ ਵੀ ਬੰਦਾ ਬਹੁਤ ਪ੍ਰੇਮ ਪਿਆਰ ਵਾਲਾ ਵਾ, ਮਿਲਣ ਵਰਤਣ ਵਾਲਾ ਬੰਦਾ ਵਾ।
ਲਓ ਜੀ, ਆਹ ਲੱਗੀ ਗੱਡੀ ਆਪਣੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਕਰਦੇ ਹਾਂ ਗੱਲਬਾਤ। ਖੇਮਕਰਨ ਸਾਈਡ ਤੋਂ ਆਪਣੀ ਭਰਾ ਦੀ ਵੀਡੀਓ ਆਈ ਇੱਕ ਫਾਰਮਰ ਭਰਾ ਦੀ। ਤਰਨਤਾਰਨ ਏਰੀਆ ਆਪਣਾ ਹੈ ਤੇ ਚਲੋ ਦੂਰੀ ਤੋਂ ਹੀ ਆ ਥੋੜਾ ਜਿਹਾ। ਬਾਕੀ ਤੁਸੀਂ ਇਹ ਦੇਖੋ ਕਿ ਸਪੋਰਟ, ਉਹ ਗੱਲ ਸੁਣੀ ਹੋਣੀ ਆ ਤੁਸੀਂ ਭਰਾ ਦੀ, ਵੀਰ ਦੀ, ਕਿਵੇਂ ਆਪਣਾ ਜਿਹੜੇ ਕਹਿੰਦੇ ਆ ਮਾਣ ਆ, ਹੰਕਾਰ ਆ, ਵੀਰ ਜੀ ਕੁਝ ਵੀ ਨਹੀਂ ਆ, ਸਭ ਕੁਝ ਵਧੀਆ ਵਾ, ਗੁਰੂ ਰਾਮਦਾਸ ਦੀ ਕਿਰਪਾ ਵਾ। ਤੇ ਆਪਾਂ ਫਾਰਮਰਾਂ ਦੀ ਸਪੋਰਟ 'ਚ ਖੜਦੇ ਆ ਤੇ ਖੜਦੇ ਰਹਿਣਾ ਵਾ। ਤੇ ਮੇਰੇ ਭਰਾ ਗਲਤ ਨਾ ਸੋਚਿਆ ਕਰੋ, ਤੁਸੀਂ ਵੀਰ ਦੀ ਗੱਲਬਾਤ ਸੁਣ ਲਈ ਹੋਣੀ ਆ। ਜਿਹਨੂੰ ਮੇਰੇ ਹੀ ਲੋੜ ਆ ਮੇਰਾ ਭਰਾ, ਇਹਨਾਂ ਨੇ ਵੀ YouTube ਤੇ ਕਨੈਕਟ ਕੀਤਾ ਮੇਰੇ ਨਾਲ, ਤੁਸੀਂ ਵੀ ਕਰ ਸਕਦੇ ਹੋ, ਕਮੈਂਟ 'ਚ ਨੰਬਰ ਮੇਰਾ ਲੈ ਸਕਦੇ ਹੋ, ਮੈਂ ਤੁਹਾਨੂੰ ਗਾਈਡ ਕਰੂੰਗਾ ਸਹੀ। ਜਿਵੇਂ ਇਹ ਗਾਵਾਂ ਗੱਭਣ ਹੋਈਆਂ ਤਿਵੇਂ ਕਰਾਂਗੇ, ਇਹਦੇ ਵਿੱਚ ਕੋਈ ਦਵਾਈ ਦਾਰੂ ਕੋਈ ਵੱਡੀ ਗੱਲ ਨਹੀਂ ਆ, ਤਰੀਕੇ ਮੇਰੇ ਹੀ, ਡਾਕਟਰ ਉਹਨਾਂ ਦਾ ਹੀ, ਤਰੀਕੇ ਮੇਰੇ ਚੱਲੇ ਨੇ ਇਹ ਚੀਜ਼ ਦੇ ਵਿੱਚ। ਤੇ ਮਿਹਨਤ ਲੱਗਦੀ ਹੈ ਹਰ ਚੀਜ਼ ਦੇ ਵਿੱਚ। ਤੇ ਚੰਗੀ ਚੀਜ਼ ਨੂੰ ਵੇਖੋ ਵੀਰ ਜੀ ਕੋਈ ਨਹੀਂ ਸ਼ੇਅਰ ਕਰਦਾ ਹੈਗਾ, ਜੋ ਚੰਗਾ ਕਰ ਰਿਹਾ, ਵਧੀਆ ਕਰ ਰਿਹਾ, ਲੋਕਾਂ ਦੀ ਸੋਚ ਰਿਹਾ ਵਾ, ਉਹਨੂੰ ਕੋਈ ਕੋਈ ਸਪੋਰਟ ਨਹੀਂ ਕਰ ਰਿਹਾ ਵੀਰ ਜੀ। ਵੇਖੋ ਤੁਸੀਂ ਵਿਊ ਚੈੱਕ ਕਰ ਲਓ, ਠੀਕ ਹੈ ਨਾ, ਲਾਈਕ ਚੈੱਕ ਕਰ ਲਓ, ਕੌਣ ਕਰਦਾ ਸਪੋਰਟ? ਕੋਈ ਨਹੀਂ ਕਰ ਰਿਹਾ। ਜੇ ਆਪਾਂ ਚੰਗਾ ਕਰ ਰਹੇ ਹਾਂ, ਇੱਕ ਵਧੀਆ ਕਰ ਰਹੇ ਹਾਂ, ਫਾਰਮਰਾਂ ਦੇ ਨਾਲ ਖੜ ਰਹੇ ਹਾਂ, ਖੇਮ ਕਰਨ ਸਾਈਡ ਤੋਂ ਇਹ ਵੀਡੀਓ ਆਈ ਜੇ। ਤੇ ਮੇਰੇ ਭਰਾ ਤੁਹਾਡੇ ਲਈ ਮੈਂ ਖੜ ਰਿਹਾ ਫੀਲਡ ਦੇ ਵਿੱਚ, ਤੇ ਤੁਸੀਂ ਸਪੋਰਟ ਕਰੋ, ਤੁਹਾਡਾ ਫਰਜ਼ ਬਣਦਾ ਸ਼ੇਅਰ ਕਰਨ ਦਾ। ਸਮਝਿਆ ਕਰੋ ਕਿ ਇਹਨੂੰ ਕਿ ਇੱਦਾਂ ਨਾਲ ਗੱਲਬਾਤ ਕਰਕੇ ਦੇਖੋ ਕਿ ਬੰਦੇ ਦੀ ਸੋਚ ਕਿੱਥੇ ਆ, ਬੰਦੇ ਦਾ ਦਿਮਾਗ ਕਿੱਥੇ ਆ। ਐਵੇਂ ਦੂਰੋਂ ਐਡੀ ਦੂਰ ਫੋਨ ਤੋਂ ਐਵੇਂ ਜਾਨਵਰ ਗੱਭਣ ਨਹੀਂ ਹੋਈ ਜਾਂਦੇ, ਤਰੀਕੇ ਚੱਲੇ ਨੇ ਤੁਹਾਡੇ ਭਰਾ ਦੇ। ਤੇ ਜ਼ਰੂਰ ਸਪੋਰਟ ਕਰੋ ਆਪਣੇ ਵੀਰ ਦੀ। ਜਿਹੜੇ ਮੇਰੇ ਭਰਾਵਾਂ ਦੇ ਕੰਮ ਹੋ ਚੁੱਕੇ ਨੇ, ਉਹ ਵੀ ਜਿਵੇਂ ਇਹ ਵੀਰ ਨੇ ਸਪੋਰਟ ਕੀਤੀ ਹੈ ਤੇ ਉਹ ਵੀ ਸਪੋਰਟ ਕਰਨ। ਮੈਂ ਵੇਟ ਕਰੂੰਗਾ ਹਰ ਚੀਜ਼ ਦੀ। ਮੈਨੂੰ ਵੀ ਤੁਹਾਡੇ ਤੋਂ ਵੱਧ ਖੁਸ਼ੀ ਹੁੰਦੀ ਹੈ ਵੀਰ ਜੀ ਜਦੋਂ ਜਾਨਵਰ ਗੱਭਣ ਹੁੰਦਾ, ਜਦੋਂ ਕਿ ਜਾਨਵਰ ਦੀ ਜਾਨ ਬਚ ਜਾਂਦੀ ਆ ਡਾਂਗਾ ਖਾਣ ਤੋਂ ਜਾਂ ਕਿੱਦਾਂ ਵਾ, ਜਦੋਂ ਨਹੀਂ ਰਿਪੀਟਰ ਜਾਨਵਰ ਬਣਦਾ, ਮੈਨੂੰ ਬੜਾ ਦੁੱਖ ਹੁੰਦਾ ਯਾਰ, ਮੈਂ ਇਹ ਚੀਜ਼ ਸਮਝਦਾ ਵਾਂ। ਤੇ ਮੇਰੇ ਭਰਾ ਸਪੋਰਟ ਕਰੋ, ਸ਼ੇਅਰ ਕਰਿਆ ਕਰੋ ਯਾਰ ਕਿ ਅਗਲੇ ਕੇ ਦੁਖੀ ਤੱਕ ਪਹੁੰਚੇ ਵੀਡੀਓ ਤੇ ਮੇਰੇ ਨਾਲ ਕਨੈਕਟ ਕਰੇ ਤੇ ਮੈਂ ਉਹਦੇ ਨਾਲ ਵੀ ਖੜ ਸਕਾਂ, ਕਿਉਂਕਿ ਮੇਰੀ ਸੇਵਾ ਧੰਨ ਧੰਨ ਗੁਰੂ ਰਾਮਦਾਸ ਨੇ ਫੀਲਡ ਦੇ ਵਿੱਚ ਲਾਈ ਆ ਤੇ ਮੈਂ ਕਰਦੇ ਰਹਿਣਾ ਵਾ ਤੇ ਇਦਾਂ ਹੀ ਦਿਲਾਂ ਦੇ ਵਿੱਚ ਵੱਸਦੇ ਰਹਿਣਾ ਵਾ, ਪਿਆਰ ਖੱਟਦੇ ਰਹਿਣਾ ਵਾ। ਤੁਹਾਡਾ ਫਰਜ਼ ਹੈ ਤੁਸੀਂ ਸ਼ੇਅਰ ਕਰੋ, ਸਪੋਰਟ ਕਰੋ ਭਰਾ ਦੀ ਤੇ ਭਰਾ ਨੂੰ ਸਮਝੋ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।